ਮੰਡੀ ਦੇ ਵਿੱਚ ਬੈਠੇ ਹੋ, ਕਿੰਨੇ ਦਿਨ ਤੋਂ ਪਰੇਸ਼ਾਨੀ ਆ ਰਹੀ ਹੈ?
ਪਹਿਲਾਂ ਇੱਕ ਤਰੀਕ ਤੋਂ ਪ੍ਰਬੰਧ ਕਰਾਂਗੇ ਅਸੀਂ, ਕੋਈ ਪ੍ਰਬੰਧ ਨਹੀਂ ਹੈਗਾ। ਕਦੇ ਸੈਲਰਾਂ ਵਾਲਿਆਂ ਦੀ ਹੜਤਾਲ ਆ, ਕਦੇ ਆੜ੍ਹਤੀਆਂ ਦੀ ਹੜਤਾਲ ਆ, ਕਦੇ ਮਜ਼ਦੂਰਾਂ ਦੀ ਹੜਤਾਲ ਆ। ਕੋਈ ਪ੍ਰਬੰਧ ਨਹੀਂ ਜੀ ਸਰਕਾਰ ਦਾ। ਉਹ ਕਹਿਣ ਦਾ ਗੱਲਾਂ ਕੁਛ ਹੋਰ ਨੇ, ਜਿਵੇਂ ਹਾਥੀ ਦੇ ਦੰਦ ਖਾਣ ਨੂੰ ਹੋਰ ਹੁੰਦੇ ਨੇ, ਦਿਖਾਉਣ ਨੂੰ ਹੋਰ ਹੁੰਦੇ ਨੇ।
ਅੱਜ ਤੀਸਰਾ ਦਿਨ ਆ ਸਾਨੂੰ ਇੱਥੇ ਬੈਠਿਆਂ ਨੂੰ, ਕੋਈ ਨਹੀਂ ਪੁੱਛ ਰਿਹਾ ਹੈਗਾ ਜੀ।
ਕੋਈ ਨਹੀਂ ਪੁੱਛ ਰਿਹਾ। ਇੱਕ ਅਕਤੂਬਰ ਤੋਂ ਸਰਕਾਰੀ ਝੋਨੇ ਦੀ ਖਰੀਦ ਪੰਜਾਬ ਸਰਕਾਰ ਵੱਲੋਂ ਕਰਨ ਦਾ ਐਲਾਨ ਜ਼ਰੂਰ ਕੀਤਾ ਗਿਆ ਸੀ। ਪੰਜਾਬ ਸਰਕਾਰ ਦੇ ਦਾਅਵੇ ਨੇ ਜਿਹੜੇ ਉਹ ਨਾਭਾ ਮੰਡੀ ਵਿੱਚ ਖੋਖਲੇ ਨਜ਼ਰ ਆ ਰਹੇ ਨੇ। ਸਾਡੇ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਿੰਨ ਦਿਨ ਤੋਂ ਲਗਾਤਾਰ ਇਸ ਮੰਡੀ ਦੇ ਵਿੱਚ ਝੋਨੇ ਦੀ ਖਰੀਦ ਆ ਜਿਹੜੀ ਸਰਕਾਰੀ ਨਹੀਂ ਕੀਤੀ ਗਈ। ਕਿਸਾਨ ਕਿਤੇ ਨਾ ਕਿਤੇ ਪਰੇਸ਼ਾਨ ਨਜ਼ਰ ਆ ਰਹੇ ਨੇ। ਤਿੰਨ ਦਿਨ ਤੋਂ ਸਰਕਾਰੀ ਬੋਲੀ ਦੀ ਉਡੀਕ ਦੇ ਵਿੱਚ ਮੰਡੀਆਂ ਦੇ ਵਿੱਚ ਕਿਸਾਨ ਨੇ ਜਿਹੜੇ ਬੈਠੇ ਨੇ। ਅਸੀਂ ਕਿਸਾਨਾਂ ਦੇ ਨਾਲ ਵੀ ਗੱਲਬਾਤ ਆ ਜਿਹੜੀ ਕਰਾਂਗੇ। ਮੰਜਿਆਂ ਦੇ ਉੱਪਰ ਕਿਸਾਨ ਕਿਤੇ ਨਾ ਕਿਤੇ ਬੈਠੇ ਨਜ਼ਰ ਆ ਰਹੇ, ਉਹਨਾਂ ਨਾਲ ਗੱਲਬਾਤ ਕਰਾਂਗੇ ਅਸੀਂ। ਕਿਸ ਤਰ੍ਹਾਂ ਦੇਖਦੇ ਹੋ, ਮੰਡੀ ਦੇ ਵਿੱਚ ਬੈਠੇ ਹੋ, ਕਿੰਨੇ ਦਿਨ ਤੋਂ ਪਰੇਸ਼ਾਨੀ ਆ ਰਹੀ ਹੈ?
ਤਿੰਨ ਦਿਨ ਤੋਂ ਬੈਠੇ ਹਾਂ ਜੀ ਤੇ ਮੰਡੀ ਦੇ ਵਿੱਚ ਕੋਈ ਸਰਕਾਰ ਦਾ ਪ੍ਰਬੰਧ ਨਹੀਂ ਹੈਗਾ। ਕਹਿੰਦੇ ਤੇ ਪਹਿਲਾਂ ਇੱਕ ਤਰੀਕ ਤੋਂ ਪ੍ਰਬੰਧ ਕਰਾਂਗੇ ਅਸੀਂ, ਕੋਈ ਪ੍ਰਬੰਧ ਨਹੀਂ ਹੈਗਾ। ਕਦੇ ਸੈਲਰਾਂ ਵਾਲਿਆਂ ਦੀ ਹੜਤਾਲ ਆ, ਕਦੇ ਆੜ੍ਹਤੀਆਂ ਦੀ ਹੜਤਾਲ ਆ, ਕਦੇ ਮਜ਼ਦੂਰਾਂ ਦੀ ਹੜਤਾਲ ਆ। ਤਿੰਨ ਦਿਨ ਹੋ ਗਏ, ਆਪ ਦਾ ਮਾਲ ਹਾਨੇ ਆਪ ਲਾਹਿਆ ਜਾਓ, ਟਰਾਲੀਆਂ ਭਰੀਆਂ ਖੜ੍ਹਿਆਂ ਤੇ ਜਿਹਦੀ ਟਰਾਲੀ ਲੈਤੀ ਅਗਲਾ ਕਹਿੰਦਾ ਭਾਈ ਮੇਰੀ ਟਰਾਲੀ ਵਿਹਲੀ ਕਰਕੇ ਦੇਵੋ। ਕੋਈ ਪ੍ਰਬੰਧ ਨਹੀਂ ਜੀ ਸਰਕਾਰ ਦਾ। ਉਹ ਕਹਿਣ ਦਾ ਗੱਲਾਂ ਕੁਛ ਹੋਰ ਨੇ, ਜਿਵੇਂ ਹਾਥੀ ਦੇ ਦੰਦ ਖਾਣ ਨੂੰ ਹੋਰ ਹੁੰਦੇ ਨੇ, ਦਿਖਾਉਣ ਨੂੰ ਹੋਰ ਹੁੰਦੇ ਨੇ।
ਬਿਲਕੁਲ, ਕਹਿੰਦੇ ਕਿਸਾਨ ਕਹਿੰਦੇ ਸਾਨੂੰ ਆਪਣੀ ਫਸਲ ਮੰਡੀ ਦੇ ਵਿੱਚ ਆਪ ਲਾਉਣੀ ਪਈ ਆ, ਤਾਂ ਪੰਜਾਬ ਸਰਕਾਰ ਵੱਲੋਂ ਕੋਈ ਵੀ ਪ੍ਰਬੰਧ ਆ ਜਿਹੜਾ ਮੰਡੀ 'ਚ ਕਿਤੇ ਨਜ਼ਰ ਨਹੀਂ ਆ ਰਿਹਾ।
ਸਾਨੂੰ ਜੀ ਤਿੰਨ ਦਿਨ ਹੋ ਗਏ ਇੱਥੇ ਬੈਠਿਆਂ ਨੂੰ।
ਹਾਂ,
ਹਾਂ ਜੀ, ਇੱਥੇ ਕੋਈ ਦੋ ਦਿਨ ਹੋ ਗਏ ਬੁੱਲ ਇਹ ਹੜਤਾਲ ਹੋਈ ਹੋਈ ਰਹੀ ਹੈ। ਅੱਜ ਤੀਸਰਾ ਦਿਨ ਆ ਸਾਨੂੰ ਇੱਥੇ ਬੈਠਿਆਂ ਨੂੰ, ਕੋਈ ਨਹੀਂ ਪੁੱਛ ਰਿਹਾ ਹੈਗਾ ਜੀ।
ਕੋਈ ਨਹੀਂ ਪੁੱਛ ਰਿਹਾ। ਕਿ ਸਰਕਾਰਾਂ ਹੀ ਨਲਾਇਕੀ ਆ।
ਹਾਂ, ਇਹ ਸਰਕਾਰਾਂ ਦੀ ਉਹ ਕਮੀ ਹੈ ਇਹ ਜਿਹੜੀ ਇਸ ਤਰ੍ਹਾਂ ਕਦੇ ਕੋਈ ਹੜਤਾਲ ਕਰ ਦਿੰਦਾ, ਕਦੇ ਕੋਈ ਹੜਤਾਲ ਕਰ ਦਿੰਦਾ। ਜ਼ਿਮੀਂਦਾਰ ਨੂੰ ਖੱਜਲ ਖੁਆਰ ਹੋਣਾ ਪੈਂਦਾ। ਪਿੰਡਾਂ ਦੇ ਵਿੱਚ ਪੰਚਾਇਤੀ ਵੋਟਾਂ ਚੱਲ ਰਹੀਆਂ ਨੇ, ਸਾਨੂੰ ਮਿੰਟ ਮਿੰਟ ਸਹਾਈ ਹੈ। ਅਸੀਂ ਉਰੇ ਮੰਡੀ 'ਚ ਬੈਠੇ ਹਾਂ, ਗਾਹਾਂ ਅਸੀਂ ਪਿੰਡਾਂ ਦੇ ਵਿੱਚ ਕਿਸੇ ਨੂੰ ਕਹਿਣਾ, ਕੋਈ ਇੱਥੇ ਸਾਡਾ ਉਰੇ ਟਾਈਮ ਬਰਬਾਦ ਹੋ ਰਿਹਾ।
ਬੈਠਿਆਂ ਨੂੰ ਹੋ ਗਏ ਤਿੰਨ ਦਿਨ। ਪਹਿਲਾਂ ਤਾਂ ਹੈਗੀ ਤੀ ਆਪਣੇ ਸੈਲਰਾਂ ਵਾਲਿਆਂ ਦੀ ਹੜਤਾਲ, ਸੈਲਰ ਵਾਲਿਆਂ ਦੀ ਹੜਤਾਲ ਖੁੱਲ੍ਹੀ ਆ, ਗੈਲ ਦੀ ਗੱਲ ਮਜ਼ਦੂਰਾਂ ਨੇ ਹੜਤਾਲ ਕਰ ਲਈ। ਹੁਣ ਮਜ਼ਦੂਰਾਂ ਦੀ ਹੜਤਾਲ ਪਤਾ ਨਹੀਂ ਕਦ ਖੁੱਲੂਗੀ ਕਦ ਨਹੀਂ ਖੁੱਲੂਗੀ। ਆਪਦਾ ਮਾਲ ਹਾਨੇ ਆਪ ਲਾਹਿਆ।
ਹੂੰ
ਹਾਂਜੀ, ਆਪ ਮੰਡੀ ਦੇ ਵਿੱਚ ਪ੍ਰਬੰਧ ਕੋਈ ਪ੍ਰਬੰਧ ਨਹੀਂ ਹੈਗਾ ਮੰਡੀ ਦੇ ਵਿੱਚ, ਤਿੰਨ ਦਿਨ ਹੋ ਗਏ ਬੈਠਿਆਂ ਨੂੰ।
ਕੀ ਸਰਕਾਰ ਦੀ ਨਲਾਇਕੀ ਆ?
ਸਰਕਾਰ ਦੀ ਉਹਨਾਂ ਲੈ ਕੇ ਆ, ਸਰਕਾਰ ਨੂੰ ਜਦੋਂ ਪਤਾ ਸੀ ਵੀ ਸੀਜ਼ਨ ਸਿਰ ਤੇ ਖੜਾ ਹੈ, ਇਹਨਾਂ ਨੇ ਕੋਈ ਪ੍ਰਬੰਧ ਕਰਨਾ ਸੀ, ਪ੍ਰਬੰਧ ਕੋਈ ਨਹੀਂ ਕਰਿਆ।
ਪ੍ਰਬੰਧ ਕੋਈ ਨਹੀਂ।
ਹਾਂ, ਕੋਈ ਪ੍ਰਬੰਧ ਨਹੀਂ ਹੋਇਆ ਜੀ।
ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਜਿਹੜੀ ਦੇਖੋ ਦਿੱਕਤ ਹੈ ਇੱਥੇ ਮੇਨ ਤਾਂ ਲੇਬਰ ਦੀ ਦਿੱਕਤ ਆ, ਲੇਬਰ ਦੀਆਂ ਹੜਤਾਲਾਂ ਚੱਲਦੀਆਂ ਨੇ। ਜਿਹੜੀ ਅੱਜ ਮੰਡੀ ਭਰੀ ਹੈ ਲੇਬਰ ਨੇ ਚਲੋ ਸਾਡੇ ਮਾਲ ਲਾਹ ਤੇ, ਪਰ ਬਾਕੀ ਸਾਡੇ ਅਜੇ ਹੜਤਾਲ ਚੱਲਦੀ ਹੈ, ਉਹਦੇ ਕਰਕੇ ਸਾਨੂੰ ਮੇਨ ਦਿੱਕਤ ਹੈ।
ਨਾਭਾ ਤੋਂ ਹਰਮੀਤ ਸਿੰਘ ਮਾਨ।